ਸੁਣੀ ਪੁਕਾਰ ਤੇ ਤਾਰ ਪ੍ਰਭ ਗੁਰਨਾਨਕ ਜਗਮਾਹੀ ਪਠਾਇਆ ਕਲ ਤਾਰਨ ਗੁਰਨਾਨਕ ਆਇਆ ਮੇਰੇ ਵੱਲੋਂ ਜਨਕੀ ਰਾਜਪੀਰ ਕੌਰ ਬੀਰ ਕਰੇਵਾਲ ਟੀਚਰ ਖਾਲਸਾ ਕਾਲਜ ਇੰਟਰਨੈਸ਼ਨਲ ਪਬਲਿਕ ਸਕੂਲ ਵੱਲੋਂ ਆਪ ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬ ਸੰਜੀਵਤਾ ਦੇ ਰਹਿਬਰ ਨਰੰਗਕਾਰੀ ਜੋਤ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਕਾਸ਼ ਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਅਸੀਂ ਬਹੁਤ ਹੀ ਵਿੜਪਾਗੇ ਹਾਂ ਕਿ ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਸੋ ਸਾਰਿਆਂ ਨੂੰ ਇਹੀ ਸੰਦੇਸ਼ ਹੈ ਅਪੀਲ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਜੋ ਤਿੰਨ ਉਪਦੇਸ਼ ਦਿੱਤੇ ਨੇ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਉਨਾ ਪਾਈ ਪੂਰਨਿਆਤੀ ਅਸੀਂ ਚੱਲੀਏ ਦਸਾਂ ਨਵਾਂ ਦੀ ਕੀਰਤ ਕਰੀਏ ਨਾਮ ਜਪੀਏ ਜਿਵੇਂ ਅਸੀਂ ਰੋਜ਼ ਹੀ ਸ਼ਲੋਕ ਵਿੱਚ ਸਰਵਣ ਕਰਦੇ ਹਾਂ ਜਿਨਨੀ ਨਾਮ ਤੇ ਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁਕਯੁਜਲੇ ਕੀਤੀ ਛੁੱਟੀ ਨਾਲ ਵੰਡ ਸ਼ਕੀਏ ਗੁਰੂ ਨਾਨਕ ਪਾਤਸ਼ਾਹ ਨੇ ਜੋ ਵੀਰਪੇ ਦਾ ਲੰਗਰ ਲਾਇਆ ਉਸ ਦੀ ਮਿਸਾਲ ਅੱਜ ਸੰਸਾਰ ਪਾਰ ਵਿੱਚ ਮੌਜੂਦ ਹੈ ਉਹ ਵੀਰ ਪੇਦਾ ਜੋ ਭੁੱਖੇ ਸਾਧੂਆਂ ਨੂੰ ਲੰਗਰ ਸ਼ਿਕਾਇਆ ਸੀ ਉਸ ਲੰਗਰ ਦੀ ਕਲਾ ਅੱਜ ਵੀ ਵਰਤ ਰਹੀ ਹੈ ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਉਹਨਾਂ ਦੇ ਪায়ে ਹੋਏ ਪੂਰਨਿਆਂ ਤੇ ਅਸੀਂ ਚੱਲੀਏ ਤੇ ਆਪਣੇ ਪੰਜ ਚੂਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਨਾਮ ਸਿਮਰਨ ਰਾਹੀਂ ਜਿਹੜਾ ਆ ਉਹ ਜਪ ਕੇ ਉਨਾ ਪੰਜਾਂ ਵਿਕਾਰਾਂ ਨੂੰ ਪੰਜਾਂ ਚੋਰਾ ਨੂੰ ਖਤਮ ਕਰੀਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਅਸੀਂ ਰੋਜ਼ ਹੀ ਅਰਦਾਸ ਵਿੱਚ ਸਰਵਨ ਕਰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਭਲਾ ਜੀ ਅਸੀਂ ਸਰਬੱਤਾ ਭਲਾ ਮੰਗਦੇ ਹਾਂ ਰੋਜ਼ ਅਰਦਾਸ ਵਿੱਚ ਅਸੀਂ ਉਸ ਅਕਾਲ ਪੁਰਖ ਦੀ ਹੁਕਮ ਵਿੱਚ ਰਹਿ ਕੇ ਹੀ ਸਰਬੱਤੇ ਭਲੇ ਦੀ ਅਰਦਾਸ ਕਰ ਸਕਦੇ ਹਾਂ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਉਸ ਅਕਾਲ ਪੁਰਖ ਦੇ ਹੁਕਮ ਤੋਂ ਬਿਨਾ ਪੱਤਾ ਵੀ ਨਹੀਂ ਹਿਲਦਾ ਸੋ ਮੈਂ ਇੱਕ ਵਾਰ ਫੇਰ ਅਪੀਲ ਕਰਦੀ ਹਾਂ ਕਿ ਆਓ ਜਗਤ ਦੇ ਵਾਲੀ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹਾਂ ਉਸ ਅਕਾਲ ਪੁਰਖ ਦੀ ਉਸਤਤ ਕਰਦੇ ਹਾਂ ਉਸ ਪਰਮ ਪਿਤਾ ਪਰਮਾਤਮਾ ਦੇ ਪ੍ਰਕਾਸ਼ ਪੁਰਬ ਨੂੰ ਉਨ੍ਹਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਨਾਮ ਸਿਮਰਨ ਬਾਣੀ ਨਾਲ ਜੋੜ ਕੇ ਸਰਬੱਤੇ ਭਲੇ ਦੀ ਅਰਦਾਸ ਕਰਿਏ ਉਸ ਦੇ ਹੁਕਮ ਵਿੱਚ ਹੀ ਸਾਰਾ ਕੁਝ ਬੱਜਾ ਹੋਇਆ ਹੈ ਆਪਣੀ ਮਾਂ ਨੂੰ ਮਾਰੀਏ ਆਪਣੇ ਈਰਖਾ ਨੂੰ ਛੱਡੀਏ ਸੰਜੀਵਾਲ ਦਾਦਾ ਜੋ ਉਹਨਾਂ ਨੇ ਉਪਦੇਸ਼ ਦਿੱਤਾ ਹੈ ਉਸ ਤੇ ਚੱਲੀਏ ਤੇ ਸਰਬੱਤੇ ਭਲੇ ਦੀ ਅਰਦਾਸ ਕਰੀਏ ਮੇਰਾ ਮੁਝ ਵਿੱਚ ਕੁਸ਼ ਨਹੀਂ ਜੋ ਕਿ ਸ਼ਹਿਸੋ ਤੇਰਾ ਇੱਕ ਵਾਰ ਫਿਰ ਤੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦੀ ਪ੍ਰਕਾਸ਼ ਪੁਰਖ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ